ਭਾਗ ਤੀਜਾ। ਹੱਟੀ ਵਰਗਾ ਲਿੱਪਿਆ-ਪੋਚਿਆ ਘਰ, ਤਲੀ ਦਿੱਤਾ, ਸੰਭਰਿਆ-ਸੁਰਿਆ, ਅੰਦਰ ਭਾਵੇਂ ਭੁੰਜੇ ਪਾ ਕੇ ਖਾ ਲਓ। ਕਿਸੇ ਰਕਾਨ ਦੇ ਹੱਥਾਂ ਦਾ ਬਣਿਆ ਮੋਰਨੀਆਂ ਵਾਲਾ ਪੀੜ੍ਹਾ। ਪੀੜ੍ਹੇ ਵਿੱਚ ਚਿਣ ਕੇ ਰੱਖੇ ਲਿਸ਼ਕਦੇ ਭਾਂਡੇ, ਚੱਕਵਾਂ ਚੁੱਲ੍ਹਾ। ਚੁੱਲ੍ਹੇ ਉੱਤੇ ਰਿੱਝਦੇ ਸਾਗ ਵਿੱਚੋਂ ਉੱਠਦੀ ਚਿੱਟੀ ਭਾਫ਼। ਭਾਨੋ ਕੋਲ ਬੈਠੀ ਲਸਣ ਛਿੱਲ ਰਹੀ ਸੀ ਸਾਗ ਵਿੱਚ ਪਾਉਣ ਲਈ। "ਵੇ ਨਰੈਣ, ਤੇਰੀ ਬਹੂ ਤਾਂ ਬੜੀਓ ਸੁਨਹਿਰੀ ਐ।" ਕੰਡਾ ਕਢਾਉਣ ਲਈ ਆਈ ਸੰਤੀ ਨੇ ਧੋਤੇ ਹੋਏ ਕੱਪੜੇ ਪਾਈ ਬੈਠੇ ਚਿੱਲਮ ਪੀ ਰਹੇ ਨਰੈਣ ਨੂੰ ਕਿਹਾ। "ਬਾਹਲੀ ਤਾਰੀਫ਼ ਕਰਕੇ ਤੂੰ ਇਹਨੂੰ ਵਿਗਾੜ ਨਾ ਦੇਈਂ ਸੰਤੀ।" "ਜਾਹ ਵੇ, ਵਿਗੜਿਆ ਹੋਇਆ ਤਾਂ ਸਗੋਂ ਤੂੰ ਐਂ। ਹਰ ਵੇਲੇ ਕੋਈ ਨਾ ਕੋਈ ਅਮਲ। ਦੇਖ ਤਾਂ ਇਹਦਾ ਕੀ ਹਾਲ ਕਰ ਛੱਡਿਆ। ਕਾਨਿਆਂ ਵਰਗੀਆਂ ਟੰਗਾਂ, ਬਾਹਾਂ, ਸੁੱਕਿਆ ਮੂੰਹ। ਬਈ ਬੰਦਾ ਦੁੱਧ-ਘਿਓ ਖਾਵੇ ਜਿਹੜਾ ਰਾਹ ਏ।" "ਲੈ, ਇਹ ਤਾਂ ਝਿੜਕਦੀ ਐ, ਤੂੰ ਵੀ ਲੱਗ ਗਈ। ਮੈਂ ਕੀਹਦੇ ਕੋਲੇ ਦਾਦ-ਫ਼ਰਿਆਦ ਲਾਵਾਂ, ਜਿਹਦਾ ਨਾ ਅੰਮਾ ਨਾ ਬਾਬਾ। ਚੰਗਾ ਕਰਦੀ ਐ ਜੇ ਝਿੜਕਦੀ ਐ, ਹੈਗਾ ਈ ਤੂੰ ਏਸ ਲਾਇਕ। ਬਈ ਕੀ ਪਿਆ ਇਹਨਾਂ ਚੀਜ਼ਾਂ 'ਚ, ਲਹੂ ਈ ਫੂਕਦੀਆਂ ਨੇ। ਕਦੇ ਸੁੱਖਾ, ਕਦੇ ਸ਼ਰਾਬ, ਕਦੇ ਸੁਲਫ਼ਾ, ਕੁਛ ਨਾ ਕੁਛ ਝੁਲਸਦਾ ਈ ਰਹਿੰਦਾ।" "ਤੈਨੂੰ ਕੀ ਦੱਸਾਂ ਬੇਬੇ, ਕਾਦਸ਼ੀ ਆਲੇ ਦਿਨ ਮੇਰੇ ਨਾਲ ਜਾ ਕੇ ਗੁਰਦੁਆਰੇ ਨੇਮ ਕਰ ਆਇਆ ਬਈ ਅੱਜ ਤੋਂ ਨੀ ਪੀਂਦਾ ਸ਼ਰਾਬ, ਪਰ ਦੋ ਦਿਨ ਨਾ ਕੱਟੇ ਗਏ, ਸਗੋਂ ਰੱਬ ਤੋਂ ਵੀ ਝੂਠਾ ਪਿਆ।" ਭਾਨੋ ਨੇ ਜਿਵੇਂ ਸ਼ਿਕਾਇਤ ਲਗਾਈ। "ਰੱਬ ਆਪ ਸਹੁਰਾ ਕਿਹੜਾ ਪੀਂਦਾ ਨੀ ਹੋਣਾ। ਮੈਨੂੰ ਤਾਂ ਲੱਗਦਾ ਸੰਤੀ ਉਹ ਦਿਨ ਨੂੰ ਵੀ ਪੀ ਰੱਖਦਾ ਹੋਣਾ, ਤਾਂ ਹੀ ਸੰਸਾਰ ਨੇ ਨ੍ਹੇਰ ਵਰਤਿਆ ਪਿਆ।" ਨਰੈਣ ਨੇ ਚਿੱਲਮ ਝਾੜ ਕੇ ਲੰਮਾ ਸੂਟਾ ਲਗਾਉਂਦਿਆਂ ਕਿਹਾ। "ਚੁੱਪ ਕਰ ਵੇ, ਬਾਹਲਾ ਨਾ ਭੌਂਕ। ਰੱਬ ਤੋਂ ਸੱਤ ਵੇਲੇ ਡਰੀਏ, ਉਸ ਨੇ ਰੰਗਾਂ ਦਾ ਕੀ ਪਤਾ ਹੁੰਦਾ।" "ਲੈ ਬੇਬੇ, ਨਿਕਲ ਗਿਆ ਕੰਡਾ।" ਭਾਨੋ ਨੇ ਉਸ ਨੂੰ ਸੂਈ ਫੜਾਉਂਦਿਆਂ ਕਿਹਾ। "ਜਿਉਂਦੀ ਵੱਸਦੀ ਰਹੂ, ਰੱਬ ਤੈਨੂੰ ਇੱਕ ਜੀਅ ਦੇਵੇ, ਏਸ ਘਰ ਤੇਰੀ ਜੜ੍ਹ ਮੁਨਿਆਦ ਲੱਗ ਜਾਵੇ, ਫਿਰੇ ਜਿੱਧਰ ਮਰਜ਼ੀ ਧੱਕੇ ਖਾਂਦਾ ਫਿਰੇ।" "ਤੈਨੂੰ ਨੀ ਪਤਾ ਸੰਤੀ, ਇਹ ਤਾਂ ਮੈਨੂੰ ਈ ਜਵਾਕ ਸਮਝਦੀ ਐ। ਤੈਂ ਦੇਖੀ ਨੀ ਆਕੜ ਇਹਦੀ? ਕਦੇ ਕਹੂ ਧੋਤੇ ਕੱਪੜੇ ਪਾ ਲੈ, ਕਦੇ ਕਹੂ ਜੁੱਤੀ ਇੱਥੇ ਨਾ ਲਾਹ, ਕਦੇ ਹੱਟੀਓਂ ਸੌਦਾ ਲਿਆ ਦੇ। ਹੁਣ ਆਹ ਤਿਲ ਰੱਖੇ ਪਏ ਆ ਕੁੱਟਣ ਨੂੰ, ਆਖਦੀ ਐ ਭੁੰਗਾ ਬਣਾਉਣੀ ਐ।" ਨਰੈਣ ਨੇ ਚਿੱਲਮ ਰੱਖ ਕੇ ਤਿਲ ਕੁੱਟਣੇ ਸ਼ੁਰੂ ਕਰਦਿਆਂ ਕਿਹਾ। "ਜਾਹ ਵੇ, ਬੰਦਾ ਬਣਾ ਤਾ ਤੈਨੂੰ ਜਿੱਦਣ ਦੀ ਆਈ ਐ।" "ਹੋਰ ਸੁਣ ਲਓ, ਅੱਗੇ ਮੈਂ ਬੰਦਾ ਈ ਨੀ ਸੀ? ਵੱਡੀ ਭਾਬੀ ਐ, ਮਖੌਲ ਕਰ ਲਊ ਤਾਂ ਕੀ ਐ।" ਭਾਨੋ ਨੇ ਚੁੱਲ੍ਹੇ ਵਿੱਚੋਂ ਅੱਗ ਖੁਰਲ ਕੇ ਸੰਤੀ ਵੱਲ ਕਰਦਿਆਂ ਕਿਹਾ। "ਪਰ ਮੈਂ ਤੈਨੂੰ ਇੱਕ ਗੱਲ ਆਖਾਂ ਨਰੈਣ, ਭਾਵੇਂ ਤੈਨੂੰ ਚੰਗੀ ਲੱਗੇ, ਭਾਵੇਂ ਤੈਨੂੰ ਮਾੜੀ। ਬਈ ਆਹ ਜਿਹੜੇ ਅਮਲੀ-ਠਮਲੀ ਤੂੰ ਘਰ ਲੈ ਆਉਣਾ ਐਂ, ਗੱਲ ਚੰਗੀ ਨੀ। ਹੁਣ ਸੁੱਖ ਨਾਲ ਤੇਰਾ ਘਰ ਵੱਸਦਾ ਐ, ਕੋਈ ਛੜੇ-ਛੜਾਂਗ ਦੀ ਝੋਪੜੀ ਤਾਂ ਹੈ ਨੀ। ਹੁਣ ਤਾਂ ਤੈਨੂੰ ਕਬੀਲਦਾਰਾਂ ਆਂਗੂੰ ਰਹਿਣਾ ਚਾਹੀਦਾ।" "ਮੈਂ ਕਿਹੜਾ ਕਿਸੇ ਕੰਜਰ ਨੂੰ ਸੱਦਣ ਜਾਨਾਂ ਸੰਤੀ, ਆਪੇ ਆ ਜਾਂਦੇ ਨੇ।" "ਨਾ ਤੂੰ ਕਿਹਾ ਕਰ ਬਈ ਘੁੱਟ ਪੀਣੀ ਐ ਤਾਂ ਗੁਰਦੁਆਰੇ ਹਲਟੀ ਉੱਤੇ ਬੈਠ ਕੇ ਪੀ ਲਓ ਜਾਂ ਬਾਵੇ ਦੇ ਡੇਰੇ ਵਗ ਜਓ। ਧੀਆਂ-ਭੈਣਾਂ ਵਾਲੇ ਘਰ ਇਹ ਗੱਲਾਂ ਚੰਗੀਆਂ ਨੀ ਲੱਗਦੀਆਂ।" "ਮੈਂ 20 ਵਾਰੀ ਕਿਹਾ, ਸੁਣਦਾ ਕਿਹੜਾ ਬੇਬੇ। ਆਪ ਤਾਂ ਇਹ ਦੋ ਘੁੱਟ ਪੀ ਕੇ ਗੁੱਟ ਹੋ ਕੇ ਪੈ ਜਾਂਦਾ, ਅਗਲੇ ਅੱਖਾਂ ਪਾੜ-ਪਾੜ ਕੇ ਝਾਕਦੇ ਨੇ ਸਾਰੇ ਘਰ ਕੰਨੀ।" ਭਾਨੋ ਨੇ ਨਰੈਣ ਤੋਂ ਫੜ ਕੇ ਆਪ ਕਾਹਲੀ-ਕਾਹਲੀ ਤਿਲ ਕੁੱਟਦਿਆਂ ਕਿਹਾ। "ਲੈ, ਝਾਕਦੇ ਨੇ ਏਸ ਹੂਰਾਂ-ਪਰੀ ਕੰਨੀ, ਐਵੇਂ ਭੌਂਕੀ ਜਾਂਦੀ ਐ। ਵੇ ਪੀ ਕੇ ਕਿਤੇ ਬੰਦੇ ਨੂੰ ਪਤਾ ਰਹਿੰਦਾ ਹੁੰਦਾ ਨਰੈਣ?"
ਲੈ ਸੰਤੀ, ਪੀ ਕੇ ਕੀ ਹੁੰਦਾ, ਪਰ ਸਾਊ ਤੂੰ ਜ਼ਰੂਰ ਆਪਣੇ ਘਰ ਦੀ ਮਿੱਟੀ ਪੱਟਣੀ ਐ। ਚੱਲ ਕਹਿ ਦੂੰਗਾ ਗਾਹਾਂ ਤੋਂ, ਪਰ ਸੰਤੀ ਏਸ ਨੂੰ ਤਾਂ ਕਹਿ। ਤੂੰ ਦੇਖ ਲੈ, ਮਾੜਾ ਜਿਹਾ ਕਿਸੇ ਦੇ ਘਰ ਮਹਾਰਾਜ ਖੁੱਲ੍ਹਿਆ ਹੋਵੇ, ਸਾਰਾ ਦਿਨ ਉੱਥੇ ਈ ਬੈਠੀ ਰਹੂ, ਐਵੀਂ ਲੋਕਾਂ ਦੇ ਜੂਠੇ ਭਾਂਡੇ ਮਾਂਜਦੀ ਜਾਊ, ਜੁੱਤੀਆਂ ਝਾੜੂ, ਆਖੇ ਇਹ ਸੇਵਾ ਐ। ਘਰ ਭਾਵੇਂ ਮੈਂ ਰੋਟੀ ਨੂੰ ਭੁੱਖਾ ਬੈਠਾ ਰਹਾਂ। ਵੇ ਨਰੈਣ, ਪਾਸਾ ਤਾਂ ਮਾੜਾ ਨੀ, ਕੁਝ ਗਾਹਾਂ ਵਾਸਤੇ ਵੀ ਬੀਜਣਾ ਚਾਹੀਦਾ। ਪਿਛਲੇ ਜਨਮ ਕੋਈ ਚੰਗੇ ਕੰਮ ਕੀਤੇ ਹੁੰਦੇ ਤਾਂ ਏਸ ਵਰਗੀਆਂ ਸੁਨਹਿਰੀਆਂ ਅੱਖਾਂ ਦੀ ਸ਼ਰਮ ਵਾਲੀਆਂ ਨੂੰਹਾਂ ਧੀਆਂ ਦੇ ਤਾਂ ਲੋਕ ਪੈਰ ਧੋ-ਧੋ ਪੀਂਦੇ ਨੇ। ਆਹੋ, ਮੈਨੂੰ ਪਤਾ ਬਈ ਤੂੰ ਏਸ ਦੇ ਵੱਲ ਦੀਓ ਈ ਗੱਲ ਕਰੇਂਗੀ। ਨਹੀਂ, ਮੈਂ ਤਾਂ ਰੱਬ ਲੱਗਦੀ ਕਰਦੀ ਆਂ। ਮੈਂ ਤਾਂ ਵਿਚਾਰੀ ਏਸ ਤੋਂ ਕੁਛ ਲੈ ਕੇ ਨੀ ਖਾਣਾ, ਤੈਥੋਂ ਨੀ। ਲੈ ਬੇਬੇ, ਦੇਖ, ਹੋ ਗਿਆ ਠੀਕ? ਭੁੱਗੇ ਦੀ ਇੱਕ ਪਿੰਨੀ ਸੰਤੀ ਨੂੰ ਫੜਾਉਂਦੀ ਭਾਨੋ ਬੋਲੀ। ਕੁੜੇ, ਮੈਂ ਕਿਤੇ ਨਿਆਣੀ ਆਂ? ਪਿੰਨੀ ਫੜ ਕੇ ਭੋਰਾ ਤੋੜ ਕੇ ਮੂੰਹ ਵਿੱਚ ਪਾਉਂਦਿਆਂ ਸੰਤੀ ਨੇ ਕਿਹਾ। ਬੇਬੇ ਸੰਤੀ, ਕੁੜੇ ਬੇਬੇ ਸੰਤੀ! ਹੈਂ ਤਾਂ ਖ਼ਬਰ ਨੀ ਦਿਆਲੋ ਹਾਕਾਂ ਮਾਰਦੀ ਐ। ਕੁੜੇ ਆਈ। ਸੰਤੀ ਨੇ ਬਚਦੀ ਪਿੰਨੀ ਮੂੰਹ ਵਿੱਚ ਪਾਈ, ਮੂੰਹ ਉੱਤੋਂ ਦੀ ਹੱਥ ਫੇਰਦਿਆਂ ਤੇ ਤੁਰ ਪਈ। ਮੱਥਾ ਟੇਕਦੀ ਆਂ ਬੇਬੇ, ਕਿੱਥੇ ਗਈ ਸੀ? ਮੈਂ ਜੋਤੇ ਦੀ ਭਾਲਦੀ ਫਿਰਦੀ ਆਂ। ਜਿਉਂਦੀ ਵੱਸਦੀ ਰਹਿ, ਰੱਬ ਤੈਨੂੰ ਭਾਗ ਲਾਵੇ। ਮੈਂ ਭਾਨੋ ਤੋਂ ਕੰਡਾ ਕਢਾਉਣ ਗਈ ਸੀ। ਫੇਰ ਮੈਂ ਕਿਹਾ ਨਰੈਣ ਨੂੰ ਵੀ ਆਖ ਜਾਵਾਂ ਬਈ ਇਹ ਕਬੀਲਦਾਰਾਂ ਦਾ ਵਿਹੜਾ, ਐਵੀਂ ਨਾ ਲੁੱਚੇ ਲੰਡਿਆਂ ਨੂੰ ਇਕੱਠੇ ਕਰਕੇ ਲੈ ਆਇਆ ਕਰੇ, ਸਾਰੇ ਈ ਧੀਆਂ ਭੈਣਾਂ ਆਲੇ ਆ। ਨੀ ਬੇਬੇ, ਤੂੰ ਤਾਂ ਭੋਲੀ ਐਂ, ਨਰੈਣ ਕਰਕੇ ਕਿਹੜਾ ਆਉਂਦਾ? ਤੂੰ ਆਪ ਈ ਸਿਆਣੀ ਐਂ, ਜਿਹਦੇ ਕਰਕੇ ਆਉਂਦੇ ਨੇ, ਉਸ ਕਰਕੇ ਈ ਆਉਂਦੇ ਨੇ। ਕੁੜੇ ਦਿਆਲੋ ਰੱਬ ਨੂੰ ਜਾਣਦੇ ਨੀ, ਭਾਨੋ ਤਾਂ ਇਹੋ ਜਿਹੀ ਲੱਗਦੀ ਨੀ। ਲੱਗਣ ਨੂੰ ਕੀ ਹੋਰ ਉਸਦੇ ਫੰਘ ਲੱਗੇ ਹੋਣ, ਜਿਹੜੀ ਪੇਕੇ ਸਹੁਰੇ ਛੱਡੀ ਰਾਮ ਗਊ ਬਣੀ ਫਿਰਦੀ ਐ, ਉਹ ਤੇਰੇ ਭਾਅ ਦੀ ਭਲੀ ਹੋਊ? ਕੁੜੇ ਕੀ ਪਤਾ ਹੁੰਦਾ ਅਗਲਾ ਕਿਹੜੀ ਗੱਲੋਂ ਅੰਗਿਆਰਾਂ ਉੱਤੋਂ ਦੀ ਤੁਰਦਾ। ਨੀ ਬੇਬੇ, ਤੂੰ ਤਾਂ ਸਾਰੇ ਜੱਗ ਨੂੰ ਆਪਣੇ ਵਰਗਾ ਸਮਝਦੀ ਐਂ। ਮੈਨੂੰ ਤਾਂ ਇਹਦੇ ਲੱਛਣ ਚੰਗੇ ਨੀ ਲੱਗਦੇ। ਜਿਹਦੇ ਕਿਸੇ ਦੇ ਪਾਠ ਖੁੱਲ੍ਹਿਆ ਹੋਊ, ਮੂਹਰੇ ਭੱਜੀ ਫਿਰੂ, ਵੱਡੀ ਭਗਤਣੀ, 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਕੁੜੇ ਦਿਆਲੋ, ਰੱਬ ਦੀਆਂ ਰੱਬ ਈ ਜਾਣੇ, ਆਪਾਂ ਕਾਹਨੂੰ ਇਉਂ ਸੋਚ ਕੇ ਪਾਪਾਂ ਦੇ ਭਾਗੀ ਬਣੀਏ। ਕੁੜੇ ਆਹ ਸਿੰਘ ਤਵੀਤ ਤਾਂ ਬਲਾ ਸੋਹਣਾ ਪਾਈ ਫਿਰਦੀ ਐਂ, ਨਵਾਂ ਕਰਵਾਇਆ? ਨਹੀਂ ਬੇਬੇ, ਇਹ ਤਾਂ ਮੁੰਡੇ ਹੋਏ ਤੋਂ ਮੇਰੇ ਪੇਕਿਆਂ ਨੇ ਪਾਇਆ ਸੀ। ਇਸ ਘਰ ਤਾਂ ਜਿੱਦਣ ਦੀ ਆਈ ਆਂ, ਨੱਕ ਨੂੰ ਮੇਖ ਕਿਹੜਾ ਜੁੜੀ ਐ। ਕੁੜੇ ਅੱਜ-ਕੱਲ੍ਹ ਕਬੀਲਦਾਰੀਆਂ ਇਹੋ ਜਿਹੀਆਂ ਨੇ। ਮੇਰੀ ਵਾਰੀ ਨੂੰ ਕਬੀਲਦਾਰੀਆਂ ਆ ਜਾਂਦੀਆਂ ਨੇ। ਆਪਦੀ ਭੈਣ ਆਜੇ, ਮਟਕ ਦੇਣੇ ਹੱਟੀਓਂ ਲੀੜੇ ਪੜਵਾ ਦੂਗਾ। ਉਹ ਵੀ ਤਾਂ ਦਿੱਤੇ ਈ ਸਰਦੇ ਨੇ, ਨਹੀਂ ਤਾਂ ਅਗਲੇ ਮਿਹਣੇ ਮਾਰਦੇ ਨੇ ਬਈ ਪੇਕਿਆਂ ਤੋਂ ਝੱਗਾ ਚੁੰਨੀ ਵੀ ਨਾ ਸਰਿਆ। ਹੋਰ ਕੀ ਹਾਲ ਐ ਤੇਰੀ ਭਾਨੋ ਦਾ? ਦਿਆਲੋ ਨੇ ਧੁੱਪੇ ਧਰੇ ਗੁੜ ਨਾਲੋਂ ਧੰਦਾ ਆਪਣੇ ਹੱਥਾਂ ਉੱਤੇ ਮਲ ਕੇ ਮੈਲ ਦੀਆਂ ਬੱਤੀਆਂ ਲਾਹੁੰਦਿਆਂ ਪੁੱਛਿਆ। ਚੰਗੀ ਐ ਵਿਚਾਰੀ। ਲੈ ਵਿਚਾਰੀ-ਵਚੂਰੀ ਕੋਈ ਨੀ ਬੇਬੇ, ਸਾਰੇ ਪਿੰਡ ਵਿੱਚ ਸੀਗੀ ਇਹੋ ਜਿਹੀ ਚਲਾਂ, ਆਖੇ ਰੋਜ਼ ਗੁਰਦੁਆਰੇ ਪਾਠ ਸੁਣਨ ਜਾਂਦੀ ਆ।
ਉੱਦਣ ਈ ਪਤਾ ਲੱਗਿਆ, ਜਦੋਂ ਜਾਣਦਿਆਂ ਸਹੇੜਦਿਆਂ ਦੇ ਸਿਰ ਸੁਆਹ ਪਾ ਕੇ ਭਾਈ ਜੀ ਦੇ ਨਾਲ ਈ ਉਧਲ ਗਈ। ਪਰ ਉਸ ਦੇ ਤਾਂ ਘਰਦਿਆਂ ਨੇ ਪਿੱਛਾ ਕੀਤਾ, ਟੇਸ਼ਨ 'ਤੇ ਈ ਜਾ ਫੜੇ। ਭਾਈ ਜੀ ਦਾ ਮੂੰਹ ਕਾਲਾ ਕਰਕੇ, ਗਲ ਛਿੱਤਰਾਂ ਦੀ ਮਾਲਾ ਪਾ ਕੇ, ਗਧੇ 'ਤੇ ਬਿਠਾ ਕੇ ਸਾਰੇ ਪਿੰਡ ਦੁਆਲੇ ਗੇੜਾ ਦਿੱਤਾ ਤੇ ਉਸ ਭੱਜੜੇ ਪਿੱਟੀ ਦੇ ਪਿਓ ਨੂੰ ਸੱਦ ਕੇ ਨਾਲ ਈ ਹੱਕਤੀ ਬਈ ਆਪਦੀ ਨੂੰ ਖੂਹ ਵਿੱਚ ਸੁੱਟ, ਖਾਤੇ ਵਿੱਚ ਸੁੱਟ, ਸਾਡੇ ਤਾਂ ਕੰਮ ਦੀ ਨਹੀਂ ਹੁਣ। ਤੂੰ ਬੈਠ, ਦੱਸ ਚਾਹ ਧਰਾਂ? ਨਹੀਂ ਬੇਬੇ, ਮੈਂ ਤਾਂ ਇੱਕ ਕੰਮ ਆਈ ਸੀ ਤੇਰੇ ਕੋਲ। ਦੱਸ, ਘਰ ਹੁੰਦੇ ਦਾ ਜਵਾਬ ਨਹੀਂ। ਭੋਰਾ ਕੁ ਸ਼ਰਾਬ ਚਾਹੀਦੀ ਐ। ਮੁੰਡੇ ਦੇ ਸੱਟ ਲੱਗੀ, ਪੱਟੀ ਬੰਨ੍ਹਣੀ ਐ। ਸ਼ਰਾਬ ਆਪਣੇ ਕਿੱਥੇ? ਆਪਣੇ ਕੋਈ ਮੂੰਹ ਨਾ ਲਾਵੇ। ਹਾਂ, ਨਰੈਣ ਕੇ ਹੋਊ। ਮੈਂ ਕਿਹਾ ਪਿੱਛੇ ਆਪਣੇ ਸੀਤੋ ਦਾ ਪ੍ਰਾਹੁਣਾ ਆਇਆ ਹੋਇਆ ਸੀ, ਖ਼ਬਰੇ ਭੋਰਾ ਪਈ ਹੋਵੇ ਕਿਸੇ ਬੋਤਲ ਵਿੱਚ। ਲਿਆਂਦੀ ਤਾਂ ਸੀ ਪ੍ਰਾਹੁਣੇ ਆਏ ਤੋਂ, ਪਰ ਬਾਹਰਲੇ ਘਰ ਈ ਪੀਂਦੇ-ਪੂੰਦੇ ਰਹੇ ਤੇ ਖਾਲੀ ਬੋਤਲ ਮੋਧੂ ਚਮਿਆਰ ਦੀ ਧੀ ਲੈ ਗਈ ਮੰਗ ਕੇ ਤੇਰੇ ਬਾਬੇ ਤੋਂ। ਤੈਨੂੰ ਪਤਾ ਐ, ਜਵਾਬ ਤਾਂ ਦੇਈ ਨੀ ਹੁੰਦਾ ਉਸ ਤੋਂ ਕਿਸੇ ਨੂੰ। ਆਖੇ ਬਾਬਾ ਜੀ ਹੱਟੀਓਂ ਮਿੱਟੀ ਦਾ ਤੇਲ ਲਿਆਉਣਾ। ਮੈਂ ਕਿਹਾ ਬਈ ਘਰ ਕੰਮ ਆ ਜਾਂਦੀ, ਨਹੀਂ ਤਾਂ ਹੁਣ ਚਿੱਟੀ ਬੋਤਲ ਤਾਂ ਵੀ ਤਿਊਂ ਆਨਿਆਂ ਦੀ ਜਾਂਦੀ ਐ। ਤੂੰ ਭਾਨੋ ਤੋਂ ਪੁੱਛ ਲੈ, ਮੇਰਾ ਨੀ ਉਸ ਦੇ ਮੱਥੇ ਲੱਗਣ ਨੂੰ ਜੀਅ ਕਰਦਾ। ਮੈਂ ਤਾਂ ਕੱਲ੍ਹ ਸਾਡੇ ਜਾਗਰ ਨਾਲ ਵੀ ਲੜ ਪਈ ਬਈ ਕੀ ਕੰਮ ਐ ਤੇਰਾ ਉਹਨਾਂ ਦੇ ਘਰ ਗੇੜੇ ਮਾਰਨ ਦਾ। ਕੁੜੇ ਦਿਆਲੋ, ਜਾਗਰ ਨੂੰ ਵਿਆਹ ਲੈ ਹੁਣ, ਕਦੋਂ ਤਾਈਂ ਤੇਰੇ ਹੱਥਾਂ ਕੰਨੀ ਝਾਕਦਾ ਰਹੂ। ਬੇਬੇ, ਕੋਈ ਕੰਮ ਦਾ ਸਾਕ ਆਵੇ ਤਾਂ ਗੱਲ ਐ। ਮਾੜੇ ਘਰ ਦੀ ਮੈਂ ਕੋਈ ਲੈਣੀ ਨੀ ਚਾਹੁੰਦੀ, ਜਿਹੜੀ ਆਉਂਦੀ ਹੋਈ ਲੈ ਕੇ ਅੱਡ ਹੋ ਜੇ। ਲੋਕ ਤਾਂ ਕਹਿੰਦੇ ਹੋਣਗੇ ਬਈ ਲਾਲਚ ਦੀ ਮਾਰੀ ਨੀ ਵਿਆਹੁੰਦੀ ਦਿਓਰ ਨੂੰ, ਪਰ ਰੱਬ ਨੂੰ ਜਾਣ ਦੇਣੀ ਐ। ਮੈਂ ਤਾਂ ਤੇਰੇ ਪੁੱਤ ਨੂੰ ਕਈ ਵਾਰੀ ਆਖ ਹਟੀ ਆਂ ਬਈ ਲੋਕਾਂ ਨੇ ਕਾਲਸ ਦਾ ਠੀਕਰਾ ਮੇਰੇ ਸਿਰ ਈ ਭੰਨਣਾ, ਤੂੰ ਲੈ ਲੈ ਕੋਈ ਸਾਕ। ਕੋਈ ਆਵੇ ਤਾਂ ਤੇਰੇ ਨਾਲ ਵੀ ਹੱਥ ਵਟਾਵੇ। ਕਲਾਪੀ ਨੂੰ ਤਾਂ ਖਰਾ ਈ ਔਖਾ ਹੁੰਦਾ ਹੋਊ, ਮੇਰੇ ਨਾਲ ਤਾਂ ਕੀ ਹੱਥ ਵਟਾਊ। ਚੱਲ ਘਰ ਤਾਂ ਵੱਸਦਾ ਹੋਊ। ਜਾਗਰ ਆਉਂਦਾ ਖ਼ਬਰ ਨੀ? ਸੰਤੀ ਨੇ ਮੱਥੇ ਉੱਤੇ ਹੱਥ ਧਰ ਕੇ ਦੂਰੋਂ ਆਉਂਦੇ ਜਾਗਰ ਨੂੰ ਪਹਿਚਾਣਦਿਆਂ ਕਿਹਾ। ਆਹੋ, ਉਹੀ ਆ, ਅੱਗ ਲੱਗੀ ਆਲਾ। ਜਾਂਦਾ ਹੋਊ ਭਾਨੜੋ ਦੇ ਘਰ ਨੂੰ, ਟੁੱਟ ਪੈਣਾ। ਕੱਲ੍ਹ ਅਜੇ ਮੇਰੇ ਕੋਲੇ ਨੇਮ ਚੱਕ ਕੇ ਹਟਿਆ। ਇੰਨੇ ਨੂੰ ਜਾਗਰ ਨੇੜੇ ਆ ਗਿਆ। "ਵੇ ਕਿੱਧਰ ਨੂੰ ਮੂੰਹ ਚੱਕੀ ਆਉਣਾ ਜਾਗਰਾ?" ਦਿਆਲੋ ਨੇ ਖਿੱਝ ਕੇ ਪੁੱਛਿਆ। "ਮੈਂ ਤੈਨੂੰ ਈ ਸੱਦਣ ਆਇਆਂ ਭਾਬੀ, ਮੁੰਡਾ ਕਦੋਂ ਦਾ ਬਿਲਕੀ ਜਾਂਦਾ, ਤੂੰ ਮੁੜ ਕੇ ਆਈ ਈ ਨੀ। ਦਾਰੂ ਦਾ ਭੋਰਾ ਕਿਤੋਂ ਮਿਲਦਾ ਤਾਂ ਆਉਂਦੀ।" "ਮੈਂ ਲੈ ਆਉਣਾ ਨਰੈਣ ਤੋਂ।" "ਆਹੋ, ਨਰੈਣ ਕੇ ਘਰ ਤੋਂ ਬਿਨਾਂ ਤੈਨੂੰ ਦਾਰੂ ਥਿਆਉਂਦੀ ਐ ਭਲਾ ਕਿਤੋਂ? ਤੂੰ ਚੱਲ ਮੈਂ ਆਇਆ।" ਆਖ ਜਾਗਰ ਕਾਹਲੀ-ਕਾਹਲੀ ਭਾਨੋ ਦੇ ਘਰ ਵੱਲ ਨੂੰ ਤੁਰ ਗਿਆ। "ਦੇਖ ਲੈ ਬੇਬੇ, ਇਸ ਤੀਵੀਂ ਦੇ ਬਸੱਬ, ਜਾਗਰ ਸਾਹ ਕਿਹੜਾ ਲੈਂਦਾ। ਚੱਲ ਲੈ ਅੱਜ ਕਰਦੀ ਆਂ ਇਸ ਨਾਲ ਕੁਪੱਤ।" ਮਖਾਂ ਦਿਆਲੋ, ਐਵੇਂ ਨੀ ਵਾ ਨੂੰ ਗੰਢਾਂ ਦੇਈਦੀਆਂ। ਨਰੈਣ ਨਾਲ ਜਾਗਰ ਦਾ ਬਹਿਣਾ ਉੱਠਣਾ ਕਈ ਸਾਲਾਂ ਦਾ। "ਨਹੀਂ ਬੇਬੇ, ਤੈਨੂੰ ਨੀ ਪਤਾ ਇਸ ਤੀਵੀਂ ਦਾ।
ਨਰੈਣ ਤਾਂ ਊਈਂ ਡੰਗਰ ਐ। ਉਹ ਤਾਂ ਤੁਰੀ ਜਾਂਦੀ ਅੱਖਾਂ ਨਾਲ ਈ ਗੱਲਾਂ ਕਰ ਜਾਂਦੀ ਐ। ਮੈਨੂੰ ਕਿਸੇ ਨੇ ਦੱਸਿਆ ਸੀ, ਉਹ ਬਾਹਰ ਕੰਨੀਂ ਵੀ ਸਾਡੇ ਖੂਹ ਕੰਨੀਂ ਈ ਜਾਂਦੀ ਹੁੰਦੀ ਐ। ਮੈਂ ਤਾਂ ਗੁੱਤਨੀ ਪੱਟ ਦੂੰ ਫੜ ਕੇ ਭੱਜੜੇ ਪਿੱਟੀ ਦੀ। ਕੁੜੇ ਦਿਆਲੋ, ਬਿਨਾਂ ਅੱਖੀਂ ਦੇਖਿਆਂ ਕਿਸੇ ਨੂੰ ਕੁਸ਼ ਨਹੀਂ ਕਹੀਦਾ। ਅੱਜ-ਕੱਲ੍ਹ ਲਾਈਆਂ ਬੁਝਾਈਆਂ ਲਾਉਣ ਵਾਲੇ ਵੀ ਬਥੇਰੇ ਨੇ। ਤੂੰ ਗਈ ਨੀ ਭਾਬੀ ਘਰ ਮੁੰਡਾ ਰੋਂਦਾ ਹੋਊ, ਚੱਲ ਲੈ ਆਇਆ ਮੈਂ ਸ਼ਰਾਬ।" ਤੁਰੇ ਜਾਂਦੇ ਜਾਗਰ ਨੇ ਹੱਥ ਦੇ ਕੇ ਢੱਕੀ ਸ਼ਰਾਬ ਦੀ ਕੌਲੀ ਦਿਆਲੋ ਨੂੰ ਵਿਖਾਉਂਦਿਆਂ ਕਿਹਾ। ਦਿਆਲੋ ਵੀ ਉਸ ਦੇ ਨਾਲ ਤੁਰ ਪਈ। "ਜਾਗਰਾ, ਤੇਰੇ ਇਹ ਚਾਲੇ ਮੈਨੂੰ ਨੀ ਪਸੰਦ।" ਵੀਹੀ ਵਿੱਚ ਤੁਰੇ ਜਾਂਦਿਆਂ ਦਿਆਲੋ ਨੇ ਜਾਗਰ ਨੂੰ ਕਿਹਾ ਤੇ ਆਪਣੀ ਭੈਂਗੀ ਅੱਖ ਨਾਲ ਜਾਗਰ ਨੂੰ ਤਾੜਿਆ। "ਤੂੰ ਤਾਂ ਊਈਂ ਔਖੀ ਹੁੰਨੀ ਏਂ ਭਾਬੀ, ਉਹ ਕੀ ਤੇਰੇ ਨਾਲੋਂ ਸੋਹਣੀ ਐ?" ਜਾਗਰ ਨੇ ਹੌਲੀ ਦੇ ਕੇ ਮਸ਼ਕਰੀ ਕੀਤੀ। "ਆਹੋ, ਮੈਂ ਜਾਣਦੀ ਆਂ, ਕਹਿੰਦਾ ਹੋਏਂਗਾ ਬਈ ਭਾਬੀ ਤਾਂ ਹੁਣ ਪੁਰਾਣੀ ਹੋ ਗਈ, ਇਸ ਦਾ ਕੀ ਐ?" ਦਿਆਲੋ ਨੇ ਕੁੜਤੀ ਦਾ ਖੁੱਲ੍ਹ ਗਿਆ ਬਟਨ ਉਡਾਉਂਦਿਆਂ ਕਿਹਾ। "ਨਹੀਂ, ਮੈਨੂੰ ਤਾਂ ਤੂੰ ਪੁਰਾਣੀ ਹੋਈ ਨੀ ਲੱਗਦੀ, ਬੱਸ ਇੱਕੋ ਈ ਨੁਕਸ ਐ ਬਈ ਲੜਦੀ ਰਹਿੰਨੀ ਏਂ।" "ਲੜਾਂ ਨਾ ਹੋਰ ਤੈਨੂੰ ਰਿਆ ਫਿਰਨ ਦਿਆਂ? ਦੇਖ ਤਾਂ, ਤੀਵੀਂ ਨੀ, ਤੀਵੀਂ ਦਾ ਵਰਗ ਨੀ, ਖ਼ਬਰ ਨੀ ਕੀਹਦੀ-ਕੀਹਦੀ ਜੂਠ ਐ। ਤੇਰੀ ਏਡੀ ਕਿਹੜਾ ਲੱਗਦੀ ਐ ਫੱਟ ਉੱਥੇ।" "ਨਹੀਂ ਭਾਬੀ, ਭਾਨੋ ਇਹੋ ਜਿਹੀ ਨੀ।" "ਆਹੋ ਵੇ, ਮੈਂ ਜਾਣਦੀ ਆਂ। ਆ ਗਿਆ ਭਾਨੋ ਦਾ ਵੱਡਾ ਹਮਾਇਤੀ। ਇਹੋ ਜਿਹਿਆਂ ਨੂੰ ਤੜਤੜੇ ਤਾਂ ਬਥੇਰੇ ਲਾਉਣੇ ਆਉਂਦੇ ਹੁੰਦੇ ਨੇ। ਹੋਰ ਤਾਂ ਉਹ ਦੁੱਧ ਧੋਤੀ ਐ। ਹੁਣ ਤਾਈਂ ਖ਼ਬਰ ਨੀ ਕੈ ਸਾਡੇ ਨੇ ਤੇ ਕੈ ਕੀਤੇ ਨੇ। ਦੱਸੂੰ ਅੱਜ ਤੇਰੇ ਬਾਈ ਨੂੰ। ਘਰ ਚੱਲ ਲੈ।" "ਕੀ ਦੱਸੇਂਗੀ?" ਜਾਗਰ ਨੇ ਚੰਬਲ ਕੇ ਪੁੱਛਿਆ। "ਬਈ ਨਰੈਣ ਮਾਰੇ ਦੇ ਘਰ ਈ ਵੜਿਆ ਰਹਿੰਦਾ।" "ਮੈਂ ਦੱਸੂੰਗਾ ਬਾਈ, ਭਾਬੀ ਕਾਹਤੋਂ ਖਿਝਦੀ ਐ?" "ਖਿਝਦੀ ਆਂ ਜਾਣਦਿਆਂ ਨੂੰ ਰੋਣ ਨੂੰ, ਤੈਨੂੰ ਤਾਂ ਨੀ। ਮੈਨੂੰ ਤਾਂ ਘਰ ਦੀ ਇੱਜ਼ਤ ਦਾ ਖ਼ਿਆਲ ਐ। ਨਿਆਣਾ ਹੋਵੇਂ ਚਪੇੜ ਮਾਰ ਕੇ ਬਿਠਾਲਾਂ, ਹੈ ਈ ਬੁੱਢ-ਬੁਲੇਟ।" ਦੀਵੇ ਮਿਲਦਿਆਂ ਨਾਲ ਪੋਲੇ-ਪੋਲੇ ਪੈਰ ਧਰਦਾ, ਡੱਬ ਵਿੱਚ ਬੋਤਲ ਦੇਈ ਨਰੈਣ ਦੇ ਘਰ ਵੱਲ ਚੋਰਾਂ ਵਾਂਗੂੰ ਤੁਰਿਆ ਜਾਂਦਾ ਜਾਗਰ ਸੋਚ ਰਿਹਾ ਸੀ, ਕਿਤੇ ਠੀਕ ਈ ਤਾਂ ਨਹੀਂ ਸੀ ਆਖਦੀ ਭਾਬੀ? ਨਹੀਂ-ਨਹੀਂ, ਨਰੈਣ ਤਾਂ ਆਪਣਾ ਯਾਰ ਐ। ਭਾਨੋ? ਹਾਂ। ਭਾਨੋ? ਨਹੀਂ, ਉਹ ਤਾਂ ਆਪਣੀ ਭਾਬੀ ਐ। ਜਾਗਰ ਨੇ ਹੌਲੀ ਦੇ ਕੇ ਭੇੜਿਆ ਹੋਇਆ ਦਰ ਖੜਕਾਇਆ। ਰੋਟੀ ਪਕਾਉਂਦੀ ਭਾਨੋ ਨੇ ਉੱਠ ਕੇ ਦਰ ਖੋਲ੍ਹਿਆ। ਜਾਗਰ ਦੇ ਕੁਝ ਕਹਿਣ ਤੋਂ ਪਹਿਲਾਂ ਉਹ ਬੋਲੀ, "ਤੇਰਾ ਬਾਈ ਤਾਂ ਘਰ ਨੀ ਜਾਗਰਾ।" "ਚੰਗਾ, ਮੈਂ ਚੁਬਾਰੇ ਬੈਠਦਾਂ, ਜਦੋਂ ਆ ਗਿਆ ਭੇਜ ਦੀਂ।" ਕਹਿੰਦਾ ਜਾਗਰ ਪੌੜੀ ਚੜ੍ਹ ਗਿਆ। ਬਿੰਦ ਕੁ ਮਗਰੋਂ ਫੇਰ ਹੇਠਾਂ ਆ ਉਤਰਿਆ। "ਭਾਬੀ, ਪਾਣੀ ਦੀ ਗੜਵੀ ਤਾਂ ਦੇਈਂ, ਨਾਲੇ ਗਲਾਸ ਵੀ।" "ਤੂੰ ਆਪਣੇ ਬਾਈ ਆਏ ਤੋਂ ਆ ਜਾਈਂ ਜਾਗਰਾ।" ਆਖ ਭਾਨੋ ਨੇ ਬੂਹਾ ਭੇੜ ਲਿਆ। ਜੱਕੇ-ਤੱਕੇ ਕਰਦਾ ਉਹ ਬਾਰ ਖੋਲ੍ਹ ਕੇ ਮਗਰ ਹੀ ਚਲਾ ਗਿਆ। "ਤੂੰ ਸ਼ਾਇਦ ਮੈਨੂੰ ਓਪਰਾ ਸਮਝਦੀ ਏਂ ਭਾਬੀ, ਪਰ ਨਰੈਣ ਅਸਲ ਵਿੱਚ ਮੇਰਾ ਚਾਚਾ ਲੱਗਦਾ, ਪਰ ਮੁੱਢ ਤੋਂ ਹੀ ਆੜੀ ਰਿਹਾਂ, ਇਸ ਖਾਤਰ ਉਹਨੂੰ ਬਾਈ ਆਖਦਾਂ। ਉਸ ਨੇ ਤਾਂ ਮੈਨੂੰ ਨਿੱਕੇ ਹੁੰਦੇ ਨੂੰ ਗੋਦੀ ਚੁੱਕ ਕੇ ਖਿਡਾਇਐ।" "ਨਹੀਂ, ਮੇਰਾ ਮਤਲਬ ਸੀ, ਤੇਰਾ ਬਾਈ ਘਰ ਨੀ ਤੇ।" ਆਖਦੀ ਭਾਨੋ ਨੇ ਉਸ ਨੂੰ ਉੱਥੋਂ ਤੋਰਨ ਦੀ ਖਾਤਰ ਪਾਣੀ ਦੀ ਗੜਵੀ ਤੇ ਖਾਲੀ ਗਲਾਸ ਕੋਲ ਲਿਆ ਧਰਿਆ।
ਜਾਗਰ ਬਿੰਦ ਕੁ ਚੁੱਪ ਕਰਿਆ ਬੈਠਾ ਭਾਨੋ ਵੱਲ ਝਾਕਦਾ ਰਿਹਾ, ਜਿਵੇਂ ਉਸ ਨੇ ਕੁਝ ਆਖਣਾ ਹੋਵੇ। ਭਾਨੋ ਨੀਵੀਂ ਪਾਈ ਰੋਟੀ ਲਾਹੁੰਦੀ ਰਹੀ। ਫੇਰ ਪਾਣੀ ਦੀ ਗੜਵੀ ਤੇ ਖਾਲੀ ਗਲਾਸ ਲੈ ਕੇ ਉਹ ਕੋਠੇ ਚੜ੍ਹਿਆ। ਇਕੱਲਾ ਬੈਠਾ ਹੀ ਪੀਂਦਾ ਰਿਹਾ। ਭਾਨੋ ਰੋਟੀਆਂ ਪਕਾ ਕੇ ਹਟੀ ਹੀ ਸੀ, ਜਦੋਂ ਜਾਗਰ ਫੇਰ ਹੇਠਾਂ ਉੱਤਰ ਆਇਆ। ਭਾਨੋ ਨੇ ਚੋਪੜਨ ਲਈ ਰੋਟੀਆਂ ਸਾਫੇ ਵਿੱਚੋਂ ਖਲੇਰ ਲਈਆਂ, ਜੋ ਭਾਫ਼ ਨਿਕਲ ਜਾਵੇ। ਜਾਗਰ ਨੇ ਜਾਣ ਕੇ ਖੰਗੂਰਾ ਮਾਰਿਆ, ਜੋ ਭਾਨੋ ਉਸ ਵੱਲ ਵੇਖੇ। ਭਾਨੋ ਆਪਣੇ ਧਿਆਨ ਕੁੱਜੇ ਵਿੱਚੋਂ ਥੰਧੇ ਦਾ ਹੱਥ ਲਾ-ਲਾ ਰੋਟੀਆਂ ਚੋਪੜਦੀ ਰਹੀ। "ਮੈਂ ਕਿਹਾ ਭਾਬੀ, ਤੂੰ ਸਾਡੇ ਨਾਲ ਗੁੱਸੇ ਆਂ?" ਜਾਗਰ ਨੇ ਚੌਂਕੇ ਵਿੱਚ ਪੀੜ੍ਹੀ ਉੱਤੇ ਬੈਠਦਿਆਂ ਕਿਹਾ। ਸ਼ਰਾਬ ਦੀ ਹਵਾੜ ਭਾਨੋ ਦੇ ਸਿਰ ਨੂੰ ਚੜ੍ਹੀ। ਉਸ ਨੇ ਇੱਕ ਵਾਰੀ ਜਾਗਰ ਵੱਲ ਦੇਖਿਆ ਤੇ ਨੀਵੀਂ ਪਾਈ ਆਪਣੇ ਕੰਮ ਲੱਗੀ ਰਹੀ। ਮੈਂ ਕਿਹਾ ਭਾਬੀ, ਛੋਟੇ ਦਿਓਰ ਨਾਲ ਕਦੇ ਹੱਸ ਕੇ ਵੀ ਗੱਲ ਕਰ ਲਿਆ ਕਰ। ਲੋਕਾਂ ਦੀਆਂ ਭਾਬੀਆਂ ਤਾਂ ਸੌ-ਸੌ ਖਾਤਰਾਂ ਕਰਦੀਆਂ ਨੇ ਆਪਣੇ ਦਿਓਰਾਂ ਦੀਆਂ।" ਭਾਨੋ ਜ਼ਰਾ ਕੁ ਘੂਰੀ ਪਾ ਕੇ ਉਸ ਵੱਲ ਝਾਕੀ ਤੇ ਬੋਲੀ, "ਜਾਗਰਾ, ਉੱਪਰ ਈ ਜਾ ਕੇ ਬਹਿ ਜਾ। ਜਦੋਂ ਤਾਈਂ ਤੂੰ ਨੀਂ ਮੰਨਦੀ, ਮੈਂ ਨੀਂ ਜਾਂਦਾ।" ਜਾਗਰ ਲੱਤਾਂ ਪਸਾਰ ਕੇ ਬੈਠਦਾ ਹੋਇਆ ਬੋਲਿਆ। "ਜਾਗਰਾ, ਇਹ ਗੱਲ ਚੰਗੀ ਨੀਂ।" ਭਾਨੋ ਨੇ ਸੜ ਵਲ ਕੇ ਕਿਹਾ। "ਭਾਬੀ, ਭਾਵੇਂ ਜੰਮ ਦੀਆਂ ਜੁੱਤੀਆਂ ਸਮਾ ਲੈ, ਪਰ ਘੂਰ ਕੇ ਨਾ ਦੇਖ।" ਭਾਨੋ ਚੁੱਪ ਕਰ ਰਹੀ। "ਸਾਰਾ ਦਿਨ ਸੋਚਦੀ ਨੂੰ ਮਸਾਂ ਕਿਤੇ ਦਿਨ ਛਿਪਦਾ। ਤਰਸ ਜਾਈਦਾ ਤੇਰਾ ਮੂੰਹ ਦੇਖਣ ਨੂੰ ਵੀ।" "ਮੂੰਹ ਨੂੰ ਕੀ ਮੇਰੇ ਫੁੱਲ ਲੱਗੇ ਹੋਏ ਨੇ?" ਭਾਨੋ ਨੇ ਰੋਟੀਆਂ ਪੋਣੇ ਵਿੱਚ ਵਲ੍ਹੇਟ ਕੇ ਡੱਬੇ ਵਿੱਚ ਪਾ ਕੇ ਪੀੜ੍ਹੇ ਵਿੱਚ ਧਰਦਿਆਂ ਕਿਹਾ। "ਇਹੀ ਤਾਂ ਮੈਨੂੰ ਵੀ ਸਮਝ ਨੀਂ ਆਉਂਦੀ। ਘਰੋਂ ਵੀ ਕੁੱਤੇ-ਖਾਣੀ ਕਰਾਈਦੀ ਐ, ਤੂੰ ਵੀ ਸ਼ਸ਼ਕੇਰ ਛੱਡਦੀ ਐਂ, ਫੇਰ ਵੀ ਮਨ ਸਹੁਰਾ ਇੱਧਰ ਨੂੰ ਤੋਰ ਲੈਂਦਾ।" ਭਾਨੋ ਆਟੇ ਵਾਲੀ ਪਰਾਤ ਵਿੱਚ ਪਾਣੀ ਪਾ ਕੇ ਖੁਰਚਣੇ ਨਾਲ ਆਟਾ ਖੁਰਚਣ ਲੱਗ ਪਈ। "ਭਾਬੀ, ਸਰਵਣ ਵੀ ਮੇਰਾ ਆੜੀ ਸੀ। ਇੱਕ ਵਾਰੀ ਜਰਗ ਦੇ ਮੇਲੇ 'ਤੇ ਉਹ ਮੇਰੇ ਨਾਲ ਘੁਲਿਆ ਵੀ ਸੀ।" ਭਾਨੋ ਗੁੱਸਾ ਭੁੱਲ ਗਈ। ਹਉਕਾ ਭਰਿਆ, ਰੋਣ-ਹਾਕੀ ਹੋ ਕੇ ਜਾਗਰ ਵੱਲ ਦੇਖਿਆ। ਉਦੋਂ ਹੀ ਪਤਾ ਲੱਗਿਆ, ਜਦੋਂ ਜਾਗਰ ਨੇ ਉਸ ਦੀ ਬਾਂਹ ਫੜ ਲਈ। "ਨਹੀਂ ਜਾਗਰਾ, ਨਹੀਂ।" ਭਾਨੋ ਨੇ ਝੁੰਝਲਾ ਕੇ ਕਿਹਾ। "ਤੂੰ ਤਾਂ ਲਹੂ ਪੀ ਲਿਆ ਮੇਰਾ। ਨਾ ਦਿਨੇ ਚੈਨ ਐ, ਨਾ ਰਾਤ ਨੂੰ। 2 ਮਹੀਨੇ ਹੋ ਗਏ ਗੇੜੇ ਕੱਢਦੀ ਨੂੰ। ਨਰੈਣ ਵੀ ਕੋਈ ਬੰਦਾ, ਜਿਹਦੀ ਖਾਤਰ ਮੇਰੇ ਨਾਲ ਇਉਂ ਕਰਦੀ ਐਂ?" ਜਾਗਰ ਨੇ ਉਸ ਨੂੰ ਸਟਪਟਾਂਦੀ ਨੂੰ ਬਾਹਾਂ ਵਿੱਚ ਨਪੀੜ ਕੇ ਕਿਹਾ। "ਨਹੀਂ, ਨਹੀਂ, ਮੈਂ ਰੌਲਾ ਪਾ ਦੇਣਾ ਜਾਗਰਾ, ਰੱਬ ਵਾਸਤੇ ਜਾ, ਜਾਂਦਾ ਰਹਿ।" "ਕਿੱਥੇ ਜਾਵਾਂ?" ਮੱਝ ਨੇ ਸਿਰ ਹਿਲਾਇਆ, ਸੰਗਲ ਖੜਕਾਇਆ। ਜਾਗਰ ਨੇ ਸਮਝਿਆ ਨਰੈਣ ਆ ਗਿਆ। ਉਹ ਭਾਨੋ ਨੂੰ ਛੱਡ ਕੇ ਪਰ੍ਹਾਂ ਹੋ ਗਿਆ। ਭਾਨੋ ਨੱਠ ਕੇ ਅੱਗ ਦੇ ਭੰਬੂਕੇ ਵਾਂਗੂੰ ਬਾਹਰ ਨਿਕਲ ਗਈ। ਉਸੇ ਤਰ੍ਹਾਂ ਬਾਰ ਖੁੱਲ੍ਹਾ ਛੱਡ ਉਹ ਡਰੀ-ਘਬਰਾਈ ਸੰਤੀ ਦੇ ਘਰ ਜਾ ਵੜੀ। "ਕੁੜੇ ਭਾਨੋ, ਤੂੰ ਐਂ? ਕਿਵੇਂ ਕੰਧੀਂ ਕੌਲੀ ਲੱਗਦੀ ਫਿਰਦੀ ਐਂ?" ਸੰਤੀ ਨੇ ਦਰਾਂ ਮੂਹਰੇ ਬੈਠੇ ਇੱਕ ਕਤੂਰੇ ਨੂੰ ਬੁਰਕੀ ਸੁੱਟਦਿਆਂ ਪੁੱਛਿਆ। "ਮੈਂ ਈ ਆਂ ਬੇਬੇ," ਆਖ ਕੇ ਭਾਨੋ ਉਸ ਕੋਲ ਜਾ ਕੇ ਰੋ ਪਈ। "ਹੋ ਕੀ ਗਿਆ? ਦੱਸ ਤਾਂ ਸਹੀ, ਨਰੈਣ ਨੇ ਕੁਸ਼ ਕਿਹਾ?" ਸੰਤੀ ਨੇ ਉਸ ਦੇ ਸਿਰ ਉੱਤੇ ਹੱਥ ਰੱਖ ਕੇ ਪਰਤਾਉਂਦਿਆਂ ਕਿਹਾ। "ਨਹੀਂ ਬੇਬੇ, ਉਹ ਤਾਂ ਘਰ ਨੀਂ। ਤੇ ਜਾਗਰ?" "ਜਾਗਰ।" ਅੱਗੋਂ ਗੱਲ ਹਟਕੋਰਿਆਂ ਵਿੱਚ ਖੋ ਗਈ। "ਅੱਛਾ, ਉਸ ਦੀ ਇਹ ਮਜਾਲ! ਮੈਂ ਹੁਣੇ ਪੁੱਟਦੀ ਆਂ ਦਾੜ੍ਹੀ ਹਰਾਮੀ ਦੀ।" ਆਖਦੀ ਸੰਤੀ ਦਰਾਂ ਕੋਲ ਪਏ ਗੰਨੇ ਦੇ ਟੋਟੇ ਨੂੰ ਚੁੱਕ ਕੇ ਤੁਰ ਪਈ। "ਬੇਬੇ, ਡੰਡ ਨਾ ਪਾਈਂ, ਲੋਕ ਕੀ ਕਹਿਣਗੇ?" ਭਾਨੋ ਨੇ ਵਾਸਤਾ ਪਾਇਆ।
ਜਾਣਦੇ ਨੀ ਲੋਕਾਂ ਨੇ ਕੀ ਕਹਿਣਾ ਸੀ? ਇਹ ਗਿੱਝਿਆ-ਗਿੱਝਿਆ ਭਲਕੇ ਕਿਸੇ ਹੋਰ ਦੀ ਇੱਜ਼ਤ ਨੂੰ ਹੱਥ ਪਾਊਗਾ। ਮਖਾਂ ਇਸ ਦਾ ਕੰਮ ਕੀ ਐ ਇਸ ਵੇਲੇ ਸਾਡੀ ਬੀਹੀ ਵੜਨ ਦਾ?" ਸੰਤੀ ਬੋਲਦੀ ਜਾ ਰਹੀ ਸੀ। ਸੰਤੀ ਦੇ ਜਾਣ ਤੋਂ ਪਹਿਲਾਂ ਹੀ ਜਾਗਰ ਜਾ ਚੁੱਕਿਆ ਸੀ। ਪਰ ਜਿਹੜਾ ਵੀ ਕੋਈ ਮਿਲੇ, ਸੰਤੀ ਇਹੀ ਆਖੇ, "ਹੈ ਨੀ ਹਨੇਰ ਸਾਈਂ ਦਾ, ਦਿਆਲੋ ਦਾ ਰੁੜ੍ਹ ਜਾਣਾ, ਜਾਗਰ ਸ਼ਰਾਬ ਪੀ ਕੇ ਨਰੈਣ ਦੇ ਘਰੇ ਜਾ ਵੜਿਆ।" "ਨੀ ਬੇਬੇ, ਤੈਨੂੰ ਕੀ ਪਤਾ, ਕਈ ਵਾਰੀ ਇਹੋ ਜਿਹੀਆਂ ਆਪ ਈ ਪਹਿਲਾਂ ਮਗਰ ਲਾ ਲੈਂਦੀਆਂ ਨੇ ਤੇ ਜੇ ਕੋਈ ਉੱਪਰੋਂ ਆ ਜੇ ਤਾਂ ਡੰਡ ਪਾ ਦਿੰਦੀਆਂ ਨੇ, ਸੱਚੀਆਂ ਬਣਨ ਦੀਆਂ ਮਾਰੀਆਂ।" ਬਚਨੀ ਨੇ ਸੰਤੀ ਨੂੰ ਦੱਸਿਆ। "ਕੁੜੇ ਨਹੀਂ, ਇੰਨੇ ਮਹੀਨੇ ਹੋ ਗਏ ਨੇ ਭਾਨੋ ਨੂੰ ਆਈ ਨੂੰ, ਕਦੇ ਅੱਖ 'ਚ ਪਾਈ ਨੀ ਰੜਕੀ, ਉਹ ਨੀ ਇਹੋ ਜਿਹੀ।" "ਬੇਬੇ, ਕਹਿੰਦੀ ਨੇ ਜਾਗਰ ਸ਼ਹਿਰੋਂ ਸੂਟ ਸਮਾ ਕੇ ਲਿਆਇਆ, ਹੋਰ ਐਵੇਂ ਤਾਂ ਨਹੀਂ ਆਉਂਦੇ ਸੂਟ?" "ਨੀ ਕੁੜੇ, ਇਹ ਤਾਂ ਮੇਰੇ ਸਾਹਮਣੇ ਦੀ ਗੱਲ ਐ, ਉਹ ਤਾਂ ਨਰੈਣ ਨੇ ਆਪ ਫੜਾਤਾ ਸੀ ਬਈ ਘਰ ਦੇ ਆਈਂ, ਆਪ ਉਹ ਕਿਸੇ ਕੰਮ ਭਰਥਲੇ ਨੂੰ ਚਲਾ ਗਿਆ ਸੀ।" "ਆਹੋ ਬੇਬੇ, ਹੋਰ ਤੇਰੇ ਬੈਠੀ ਤੋਂ ਕੀ ਆਖਦਾ, ਇਹੀ ਆਖਣਾ ਸੀ ਬਈ ਨਰੈਣ ਨੇ ਫੜਾਇਆ। ਫੇਰ ਭਾਈ ਰੱਬ ਦੀਆਂ ਰੱਬ ਜਾਣੇ।" ਆਖਦੀ ਸੰਤੀ ਨੇ ਦਰਾਂ ਮੂਹਰੇ ਖੜੋਤੀ ਡੱਬੀ ਕੁੱਤੀ 'ਤੇ ਟਿਕਾ ਕੇ ਗੰਨਾ ਮਾਰਿਆ। ਉਹ ਚਊਂ-ਚਊਂ ਕਰਦੀ ਤਿੰਨ ਲੱਤਾਂ ਨਾਲ ਉੱਥੋਂ ਭੱਜ ਤੁਰੀ।